ਲੋਕ ਸਭਾ ਚੋਣਾਂ ਤੋਂ ਪਹਿਲਾਂ ਟਿਕਟਾਂ ਦੀ ਵੰਡ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਵਿਚਾਲੇ ਰੇੜਕਾ ਕਿਸੇ ਕੋਲੋਂ ਲੁਕਿਆ ਨਹੀਂ। ਇਸ ਰੇੜਕੇ ਉੱਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਰਾਮ ਲਗਾ ਦਿੱਤਾ ਹੈ। ਦਿੱਲੀ ਪੁੱਜੇ ਬਾਦਲ ਨੇ ਉਸ ਮੀਟਿੰਗ ਬਾਰੇ ਮੀਡੀਆ ਨੂੰ ਬਰੀਫ ਕੀਤਾ, ਜੋ ਕਿ ਅੱਜ ਭਾਜਪਾ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਨਾਲ ਹੋਈ। ਪੰਜਾਬ ਅੰਦਰ ਲੋਕ ਸਭਾ ਚੋਣਾਂ ਲਈ ਟਿਕਟਾਂ ਦੀ ਵੰਡ ਨੂੰ ਲੈ ਕੇ ਭਾਜਪਾ ਅਤੇ ਅਕਾਲੀ ਦਲ ਦੀ ਸਹਿਮਤੀ ਬਣ ਗਈ ਹੈ। ਤੇਰਾਂ ਸੀਟਾਂ ਵਿੱਚੋਂ ਦਸ ਸੀਟਾਂ ਉੱਤੇ ਸ਼੍ਰੋਮਣੀ ਅਕਾਲੀ ਦਲ ਚੋਣ ਲੜੇਗਾ, ਜਦਕਿ ਬਾਕੀ ਦੀਆਂ ਤਿੰਨ ਸੀਟਾਂ ਭਾਜਪਾ ਹਿੱਸੇ ਆਈਆਂ ਨੇ। ਯਾਨੀ ਕਿ ਠੀਕ ਪਹਿਲਾਂ ਵਾਂਗੂ ਹੀ ਚੋਣਾਂ ਲੜੀਆਂ ਜਾਣਗੀਆਂ ਅਤੇ ਟਿਕਟਾਂ ਦੀ ਵੰਡ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ।
ਬੀਜੇਪੀ ਪ੍ਰਧਾਨ ਅਮਿਤ ਸ਼ਾਹ ਜੀ ਦੇ ਘਰੇ ਸਾਡਾ ਕੋਆਰਡੀਨੇਸ਼ਨ ਕਮੇਟੀ ਮੀਟਿੰਗ ਸੀ ਹੋਈ ਸੀ, ਜਿੱਥੇ ਬੀਜੇਪੀ ਦੀ ਟੌਪ ਲੀਡਰਸ਼ਿਪ ਤੇ ਸ਼੍ਰੋਮਣੀ ਅਕਾਲੀ ਦਲ ਦੀ ਟੌਪ ਲੀਡਰਸ਼ਿਪ ਮਿਲੀ, ਜਿੱਥੇ ਫੈਸਲਾ ਕੀਤਾ ਗਿਆ ਕਿ ਪੰਜਾਬ ਵਿੱਚ ਅਸੀਂ ਤੇਰਾਂ ਸੀਟਾਂ ਤੇ ਲੜ ਜੁਆਇੰਟਲੀ ਲੜ ਰਹੇ ਹਾਂ। ਤਿੰਨ ਸੀਟਾਂ ਬੀਜੇਪੀ ਤੇ ਦਸ ਸੀਟਾਂ ਸ਼੍ਰੋਮਣੀ ਅਕਾਲੀ ਦਲ, ਤੇ ਜਿਹੜੀਆਂ ਪੁਰਾਣੀਆਂ ਸੀਟਾਂ ਬੀਜੇਪੀ ਲੜ ਰਹੀ ਸੀ, ਉਹੀ ਪੁਰਾਣੀ ਸੀਟਾਂ ਬੀਜੇਪੀ ਲੜੂਗੀ, ਜਿਹੜੀਆਂ ਦਸ ਪੁਰਾਣੀਆਂ ਸੀਟਾਂ ਅਕਾਲੀ ਦਲ ਲੜ ਰਿਹਾ ਸੀ, ਉਹੀ ਅਕਾਲੀ ਦਲ ਲੜੂਗਾ। ਉਹਦੇ ਬਾਅਦ ਪਲਾਨ ਕੀਤਾ ਗਿਆ ਕਿ ਅਗਲੇ ਇਲੈਕਸ਼ਨ ਦੇ ਦੌਰਾਨ ਅਸੀਂ ਪਲਾਨ ਕੀਤਾ ਕਿ ਅਸੀਂ ਕੋਆਰਡੀਨੇਸ਼ਨ ਕਮੇਟੀ ਅਸੀਂ ਬਣਾ ਦਿੱਤੀ ਗਈ ਹੈ। ਹਰ ਹਫਤੇ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੋਊਗੀ, ਸਟ੍ਰੈਟਜੀ ਸੈਸ਼ਨ ਹੋਊਗਾ।
ਟਿਕਟਾਂ ਦੀ ਵੰਡ ਬਾਰੇ ਤਾਂ ਸੁਖਬੀਰ ਬਾਦਲ ਨੇ ਸਾਫ਼ ਕਰ ਹੀ ਦਿੱਤਾ, ਨਾਲ ਦੀ ਨਾਲ ਉਹਨਾਂ ਪਾਰਟੀ ਦੀ ਅਗਲੀ ਰਣਨੀਤੀ ਦੀ ਤਸਵੀਰ ਤੋਂ ਵੀ ਘੱਟਾ ਝਾੜਿਆ ਹੈ। ਭਾਜਪਾ ਅਤੇ ਅਕਾਲੀ ਦਲ ਚੋਣਾਂ ਤੋਂ ਪਹਿਲਾਂ ਪੰਜਾਬ ਅੰਦਰ ਕਾਂਗਰਸ ਦੇ ਉਲਟ ਹਵਾ ਬਣਾਉਣ ਲਈ ਯੋਜਨਾਵਾਂ ਘੜ ਰਿਹਾ ਹੈ। ਸ਼ੁਰੂਆਤ ਸੋਲਾਂ ਮਾਰਚ ਤੋਂ ਹੋਣੀ ਹੈ, ਜਦੋਂ ਪੰਜਾਬ ਦੇ ਸਾਰੇ ਅਸੈਂਬਲੀ ਹਲਕਿਆਂ 'ਚ ਕੈਪਟਨ ਸਰਕਾਰ ਉੱਤੇ ਵਾਅਦਾ ਖਿਲਾਫੀ ਦੇ ਦੋਸ਼ ਮੜ੍ਹਦਿਆਂ ਵਿਸ਼ਵਾਸਘਾਤ ਦਿਵਸ ਮਨਾਇਆ ਜਾਵੇਗਾ।
ਜੋ ਕੈਪਟਨ ਅਮਰਿੰਦਰ ਸਿੰਘ ਨੇ ਵਿਸ਼ਵਾਸਘਾਤ ਕੀਤਾ ਪੰਜਾਬ ਦੀ ਜਨਤਾ ਨਾਲ, ਗੁਰੂ ਨਾਲ ਵਿਸ਼ਵਾਸਘਾਤ ਕੀਤਾ, ਝੂਠੀਆਂ ਸਹੁੰਆਂ ਖਾਧੀਆਂ। ਸੋਲਾਂ ਤਰੀਕ ਨੂੰ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਚੁੱਕੀ, ਸੋਲਾਂ ਮਾਰਚ ਨੂੰ ਉਹਨੇ ਸਹੁੰ ਚੁੱਕੀ ਸੀ ਦੋ ਸਾਲ ਪਹਿਲੇ, ਔਰ ਸੋਲਾਂ ਮਾਰਚ ਨੂੰ ਹੀ ਅਸੀਂ ਪੂਰੇ ਪੰਜਾਬ ਵਿੱਚ ਹਰ ਅਸੈਂਬਲੀ ਕਨਸਟੀਚੁਐਂਸੀ ਵਿੱਚ, ਜੋ ਉਹਨਾਂ ਦਾ ਮੇਨ ਸ਼ਹਿਰ ਹੋਊਗਾ, ਹਰ ਅਸੈਂਬਲੀ ਕਨਸਟੀਚੁਐਂਸੀ, ਉੱਥੇ ਇੱਕ ਮੈਸਿਵ ਪ੍ਰੋਟੈਸਟ ਹੋਊਗਾ। ਵਿਸ਼ਵਾਸਘਾਤ ਦਿਵਸ ਅਸੀਂ ਜਿਸ ਦਾ ਨਾਂ ਦਿੱਤਾ ਗਿਆ, ਪੂਰੀ ਡਿਟੇਲ ਨਾਲ ਅਸੀਂ ਉੱਥੇ ਪ੍ਰੋਗਰਾਮ ਕਰਾਂਗੇ।
ਜੇਕਰ ਤਾਜ਼ਾ ਹਾਲਾਤਾਂ ਨੂੰ ਵੇਖੀਏ ਤਾਂ ਪੰਥਕ ਮਸਲਿਆਂ ਉੱਤੇ ਕੀਤੀਆਂ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਉੱਤੇ ਕਾਫੀ ਭਾਰੀ ਪੈ ਰਹੀਆਂ ਨੇ। ਅਜਿਹੇ 'ਚ ਵੇਖਣਾ ਇਹ ਬਣਦਾ ਹੈ ਕਿ ਪੰਜਾਬ ਸਰਕਾਰ ਦੇ ਖਿਲਾਫ ਹਵਾ ਬਣਾਉਣ 'ਚ ਸ਼੍ਰੋਮਣੀ ਅਕਾਲੀ ਦਲ ਕਿੰਨਾ ਕੁ ਕਾਮਯਾਬ ਸਾਬਤ ਹੁੰਦਾ ਹੈ। news ਡੈਸਕ ਤੋਂ ਕਰਨ ਸ਼ਰਮਾ, tv punjab.